ਇੱਥੇ ਰੱਖ ਬਾਬੇ।
ਅਸੀਂ ਸੋਹਣੀ ਆ ਵਿੱਚ ਇਹ ਸਟੈਫਨ ਚੱਲਦੀ ਸੀ ਹਨਾ। ਸੋ ਪਿੱਛੇ ਹੈਗਾ ਸੀਐਨ ਟਾਵਰ, ਤੁਸੀਂ ਦੇਖ ਸਕਦੇ ਹੋ। ਸਾਡੀ ਇਹ ਇੱਥੇ ਅੱਗ ਲੱਗੂਗੀ, ਇਹ ਇਹਦੇ ਵਿੱਚ ਅਸੀਂ ਜਾਵਾਂਗੇ। Hello guys, welcome back to my new vlog. I hope ਸਭ ਵਧੀਆ ਹੋਵੋਗੇ। ਤਾਂ ਅੱਜ ਦਾ ਪਲਾਨ ਹੈਗਾ Toronto ਆਈਲੈਂਡ ਜਾਣ ਦਾ। ਸੋ ਚੱਲਦੇ ਹਾਂ। ਆਲਮੋਸਟ ਸਾਨੂੰ ਇੱਥੋਂ ਟਾਈਮ ਲੱਗਣਾ ਆ, ਇੱਕ ਘੰਟਾ ਲੱਗ ਜਾਣਾ ਆ। ਪਹਿਲਾਂ ਲਵਾਂਗੇ ਬੱਸ, ਫਿਰ ਲਵਾਂਗੇ ਗੋ ਟ੍ਰੇਨ। ਚਲੋ ਤੁਹਾਨੂੰ ਦਿਖਾਉਂਦੇ ਹਾਂ ਤਾਂ ਕਿਵੇਂ ਦਾ ਰਹਿੰਦਾ ਹੈ ਰੂਟ ਸਾਡਾ, ਤਾਂ ਕੀ ਕੀ ਅਸੀਂ ਕਰਦੇ ਹਾਂ। ਅੱਜ ਦਾ ਮੌਸਮ ਬੜਾ ਸਨੀ ਆ, ਤਾਂ ਮੌਸਮ ਬੜਾ ਵਧੀਆ ਆ। ਤਾਂ ਅੱਜ ਵੈਸੇ ਨਾ ਕੱਲ੍ਹ ਪੂਰੀ ਠੰਡ ਸੀਗੀ, ਤਾਂ ਅੱਜ ਦਾ ਮੌਸਮ ਇੱਦਾਂ ਲੱਗਦਾ ਕਿ ਕੱਲ੍ਹ ਠੰਡ ਹੈ ਹੀ ਨਹੀਂ ਸੀਗੀ। ਸੋ ਹੁਣ ਅਸੀਂ ਇੱਥੋਂ ਲੈਂਦੇ ਹਾਂ ਬੱਸ, ਤਾਂ ਚੱਲਦੇ ਹਾਂ ਬੱਸ ਵਿੱਚ ਪਹਿਲਾਂ, ਫਿਰ ਉੱਥੋਂ ਲਵਾਂਗੇ ਜਾ ਕੇ ਗੋ ਟ੍ਰੇਨ। ਸੋ ਮਿਲਦੇ ਹਾਂ। ਧੁੱਪ ਪੂਰੀ ਕੜਾਕੇ ਦੀ ਆ, ਬਟ ਇਹ ਅੱਜ ਦਾ ਟੈਂਪਰੇਚਰ ਹੈਗਾ ਆ ਇਹ ਬਾਰਾਂ ਡਿਗਰੀ, ਤਾਂ ਠੀਕ ਆ, ਇੰਨੀ ਠੰਡ ਨਹੀਂ ਹੈ ਨਹੀਂ। ਤਾਂ ਵੈਸੇ ਜੇ ਕੱਲ੍ਹ ਦਾ ਮੌਸਮ, ਕੱਲ੍ਹ ਦਾ ਮੌਸਮ ਵੈਸੇ ਬਹੁਤ ਜ਼ਿਆਦਾ ਠੰਡਾ ਸੀਗਾ, ਸੋ ਮੀਂਹ ਵੀ ਪਿਆ ਸੀ ਕੱਲ੍ਹ। ਸੋ ਕਰਦੇ ਬੱਸ ਦੀ ਵੇਟ। ਅੱਬਲੇ ਤਾਂ ਆਪਾਂ ਇੱਥੇ ਬਹਿ ਸਕਦੇ ਹਾਂ, ਤੇ ਇੱਥੇ ਬਹਿ ਕੇ ਵੇਟ ਕਰਦੇ ਹਾਂ ਬੱਸ ਦੀ। ਸੋ ਆਲਮੋਸਟ ਦਸ ਮਿੰਟ ਲੱਗਣੇ ਆ, ਦੇਖਦੇ ਹਾਂ ਫਿਰ ਜਾਂਦੇ। ਹਲੇ ਫਿਲਹਾਲ ਬੱਸ ਆਈ ਨਹੀਂ ਆ, ਬਸ ਬੱਸ ਦੀ ਵੇਟ ਕਰਨ ਲੱਗੇ ਹੋਏ ਆ। ਤਾਂ ਬੱਸ ਦਾ ਟਾਈਮ ਆਲਮੋਸਟ ਦਸ ਮਿੰਟ ਤੱਕ ਆ ਜਾਣੀ ਬੱਸ, ਇਹ ਚੈੱਕ ਕੀਤਾ ਸੀ। ਵੈਸੇ ਹੁਣ ਗਰਮੀਆਂ ਸਟਾਰਟ ਹੋ ਚੁੱਕੀਆਂ ਆ, ਬਟ ਇੱਥੇ ਦਾ ਮੌਸਮ ਪਤਾ ਨਹੀਂ ਲੱਗਦਾ ਕਦੋਂ ਗਰਮੀ ਆ ਕਦੋਂ ਠੰਡ ਆ। ਬਟ ਆਹ ਜਿਹੜਾ ਸਾਹਮਣੇ ਦੇਖਦੇ ਆ ਨਾ, ਇਹ ਜੰਗਲ ਆ, ਜੰਗਲ ਹਜੇ ਤਾਂ ਨਾ, ਔਰ ਮੀਨਸ ਹਰਿਆਲੀ ਜ਼ਿਆਦਾ ਹੋ ਜਾਣੀ, ਵਧੀਆ ਲੱਗਣਾ ਆ। ਸੋ ਆਲਮੋਸਟ ਮਹੀਨੇ ਤੱਕ ਹੀ ਆਲਮੋਸਟ ਸਾਰੇ ਪੱਤੇ ਪੁੱਤੇ ਇਹਨਾਂ ਦੇ ਆ ਜਾਣੇ ਆ। ਤਾਂ ਪਹੁੰਚ ਚੁੱਕੇ ਹਾਂ ਇੱਥੇ ਦੂਜੀ ਬੱਸ ਲੈਣ ਲਈ। ਤਾਂ ਹੁਣ ਅਸੀਂ ਇੱਥੋਂ ਬੱਸ ਲਵਾਂਗੇ Brampton ਡਾਊਨਟਾਊਨ ਦੀ, ਫਿਰ ਉੱਥੋਂ ਫਿਰ ਜਾ ਕੇ ਆਪਾਂ ਲਵਾਂਗੇ ਗੋ ਟ੍ਰੇਨ, ਤਾਂ ਉੱਥੋਂ ਫਿਰ ਜਾਵਾਂਗੇ ਸਿੱਧੀ ਉਹ ਟ੍ਰੇਨ ਫੜਾਂਗੇ Toronto ਦੀ। ਤਾਂ ਤੁਹਾਨੂੰ ਦਿਖਾਉਂਦੇ ਹਾਂ।
ਰਾਈਟ, ਕੁਈਨ ਮੇਨ ਆ, ਵਵੇਡ ਮੇਨ ਆ, ਠੀਕ ਆ।
ਓਕੇ
ਬਾਕੀ ਇਹ ਛੋਟੀਆਂ ਛੋਟੀਆਂ ਇਹਨਾਂ ਨੂੰ ਕੱਟਦੀਆਂ ਹੁੰਦੀਆਂ, ਜਿੱਦਾਂ ਕਿ ਹਨਾ ਆਹਾ ਚਿੰਗਿਊਜ਼ੀ ਆਪਾਂ ਰਹਿੰਦੇ ਜਿੱਥੇ, ਠੀਕ ਹੈ।
ਓਕੇ
ਆਹਾ ਹੋ ਗਈ ਮੈਕਲਿਨ, ਉਧਰ ਹੀ ਰਹਿੰਦੇ ਆ, ਠੀਕ ਆ।
ਆਲਮੋਸਟ ਇੱਥੇ ਸਾਰਾ ਮੈਪ ਸ਼ੋਅ ਕੀਤਾ ਹੋਇਆ ਬੱਸਿਸ ਦਾ, ਹਨਾ।
ਹਾਂ।
ਚਲੋ ਇਹ ਵੀ ਬਹੁਤ ਵਧੀਆ ਆ, ਇੱਥੇ ਤੁਸੀਂ ਦੇਖ ਕੇ ਕਿੱਧਰ ਜਾਣਾ ਤੁਸੀਂ ਦੇਖ ਸਕਦੇ ਹੋ ਮੈਪ ਤੋਂ, ਤੁਹਾਨੂੰ ਈਜ਼ੀਲੀ ਮੈਨੂੰ ਪਤਾ ਲੱਗ ਜਾਂਦਾ ਕਿੱਧਰ ਜਾਣਾ ਤੁਸੀਂ। ਸੋ ਇੱਧਰੋਂ ਬੱਸ ਆਉਣੀ ਆ, ਇੱਧਰ ਜਾਣੀ ਆ ਇਸ ਰੋਡ 'ਤੇ ਸਿੱਧੀ Brampton ਡਾਊਨਟਾਊਨ, ਤੇ ਬੱਸ ਦੀ ਵੇਟ ਕਰ ਰਹੇ ਆ। ਬੱਸ ਆਉਣੀ ਆ ਕੁਈਨ ਵਨ। ਸੋ ਇੱਥੇ ਥੋੜ੍ਹਾ ਕੈਮਰੇ ਕਰਕੇ ਉਹ ਥੋੜ੍ਹੀ ਫਲੈਸ਼ ਕਰਦੀ ਆ, ਬਟ ਸੋ ਤੁਹਾਨੂੰ ਪਿੱਛੇ ਕਾਫੀ ਡਿਸਟਰਬੈਂਸ ਆ ਰਹੀ ਹੋਣੀ ਆਵਾਜ਼ ਦੀ, ਹਵਾ ਦੀ। ਸੋ ਲੈਂਦੇ ਹਾਂ ਮਾਈਕ ਲੈਂਦੇ ਹਾਂ, ਇਹ ਅੱਜ ਜਾਂ ਕੱਲ੍ਹ ਲੈਂਦਾ ਮੈਂ। ਸੋ ਅੱਜ ਤਾਂ ਉੱਧਰ ਜਾਣਾ ਹੈ, ਜੇ ਅੱਜ ਮਿਲੇਗਾ ਠੀਕ ਹੈ, ਨਹੀਂ ਤਾਂ ਫਿਰ ਕੱਲ੍ਹ ਨੂੰ ਮਾਈਕ ਲੈ ਕੇ ਆਣਾ ਤੇ ਉਹਦੇ ਵਿੱਚ ਆਵਾਜ਼ ਤੁਹਾਨੂੰ ਜ਼ਿਆਦਾ ਕਲੀਅਰ ਆਊਗੀ। ਤਾਂ ਬੱਚੇ ਸਕੇਟਿੰਗ ਕਰਦੇ ਆ, ਵੈਸੇ ਸੋਹਣੇ ਲੱਗਦੇ ਆ ਸਕੇਟਿੰਗ ਕਰਦੇ ਵੀ ਨਾ। ਸੋ ਤਾਂ ਗਰਮੀਆਂ ਆ ਗਈਆਂ, ਮੋਟਰਸਾਈਕਲ ਨਿਕਲ ਚੁੱਕੇ ਆ ਤੇ ਪਹਿਲਾਂ ਸਿਆਲਾਂ ਵਿੱਚ ਕਹਿ ਲਓ ਕਿ ਬਿਲਕੁਲ ਮੋਟਰਸਾਈਕਲ ਨਹੀਂ ਦਿਖਦਾ ਤੁਹਾਨੂੰ। ਸੋ ਬੱਸ ਆ ਚੁੱਕੀ ਆ, ਸੋ ਦੇਖ ਸਕਦੇ ਹੋ। ਤਾਂ ਅਸੀਂ Brampton ਡਾਊਨਟਾਊਨ ਪਹੁੰਚ ਚੁੱਕੇ ਹਾਂ। ਹੁਣ ਅਸੀਂ ਜਾਵਾਂਗੇ, ਇੱਥੋਂ ਲਵਾਂਗੇ ਗੋ ਟ੍ਰੇਨ। ਜਾ ਰਹੇ ਹਾਂ, ਬਟ ਇੱਥੇ ਆ ਕੇ ਥੋੜ੍ਹਾ ਜਿਹਾ ਮੀਨ ਕਨਫਿਊਜ਼ਨ ਹੋ ਗਈ ਆ, ਅਸੀਂ ਕਿੱਧਰਲੀ ਲੈਣੀ ਹੈ ਗੋ ਟ੍ਰੇਨ। ਤਾਂ ਅਸੀਂ ਹੁਣ ਦੂਸਰੀ ਸਾਈਡ ਆਏ ਹਾਂ, ਤਾਂ ਇਸ ਸਾਈਡ ਤੋਂ ਅਸੀਂ ਹੁਣ ਲੈਣੀ ਹੈ ਗੋ ਟ੍ਰੇਨ।
ਇੱਥੇ ਰੱਖ ਬਾਬੇ।
ਅਸੀਂ ਸੋ ਫਾਈਨਲੀ ਸਾਡੀ ਗੋ ਟ੍ਰੇਨ ਆ ਚੁੱਕੀ ਆ, ਜਿੱਦਾਂ ਤੁਸੀਂ ਦੇਖ ਸਕਦੇ ਹੋ। ਬਸ ਹੁਣ ਇਹ ਅਸੀਂ ਜਾਣਾ ਹੁਣ ਯੂਨੀਅਨ, ਜਾਂ ਜਿਹੜਾ Toronto ਦਾ ਗੋ ਸਟੇਸ਼ਨ ਆ ਉਹਦਾ ਨਾਂ ਯੂਨੀਅਨ ਆ। ਤਾਂ ਆ ਚੁੱਕੀ ਆ ਗੋ ਟ੍ਰੇਨ, ਵੈਸੇ ਕਾਫੀ ਵੱਡੀ ਆ, ਕਾਫੀ ਸੋਹਣੀ ਆ। ਹੁਣ ਭੁੱਖ ਸੋ ਹੁਣ ਭੁੱਖ ਲੱਗੀ ਸੀ ਤਾਂ ਇੱਕ ਇੱਕ ਅਸੀਂ ਬਨਾਨਾ ਖਾਧਾ, ਤਾਂ ਬਾਕੀ ਅਸੀਂ ਦੂਏ ਰਾਈਸ ਵੀ ਬਣਾਏ ਆ, ਤਾਂ ਰਾਈਸ ਅਸੀਂ ਉੱਥੇ ਜਾ ਖਾਵਾਂਗੇ ਹੁਣ। ਤੇ ਸੋਹਣੀ ਆ ਟ੍ਰੇਨ ਆ, ਤੁਸੀਂ ਨਾ ਇੱਕ ਇਹ ਦੇਖੋ, ਇਹਦੀ ਵੀ ਮਿਸ ਹੋਣ ਲੱਗੀ, ਇਹ ਫਿਰ ਜਲਦੀ ਜਲਦੀ ਪਹੁੰਚ ਰਹੀ ਆ ਚੜ੍ਹਨ ਲਈ। ਤਾਂ ਆਲਮੋਸਟ ਅਸੀਂ ਪਹੁੰਚਣ ਵਾਲੇ ਆ Toronto ਡਾਊਨਟਾਊਨ। ਸੋ ਦੂਏ ਤੇ ਯੂਨੀਅਨ ਸਟੇਸ਼ਨ ਤੇ ਆਲਮੋਸਟ ਇੱਥੋਂ ਛੇ ਕਿਲੋਮੀਟਰ ਰਹਿ ਗਿਆ, ਔਰ ਉਹੀ ਕਹਿ ਲਓ ਕਿ ਦਸ ਕੁ ਮਿੰਟ ਲੱਗਣੇ ਆ, ਦਸ ਕੁ ਮਿੰਟ ਤੱਕ ਅਸੀਂ ਪਹੁੰਚ ਜਾਣਾ ਆ। ਤਾਂ ਤੁਹਾਨੂੰ ਦਿਖਾਉਂਦੇ station Union. So Toronto downtown ਕਾਫੀ ਸੋਹਣਾ ਏਰੀਆ ਆ। ਜਦ ਮੈਂ ਪਹਿਲੀ ਵਾਰ ਆਇਆ ਸੀ ਨਾ, ਉਦੋਂ ਤਾਂ ਮੈਨੂੰ ਲੱਗ ਲੱਗਿਆ ਜਿੱਦਾਂ ਨਾ ਲੁਧਿਆਣੇ ਦਾ ਚੌੜਾ ਬਾਜ਼ਾਰ ਹੁੰਦਾ ਨਾ, ਇੰਨਾ ਜ਼ਿਆਦਾ ਰਸ਼ ਸੀ। ਬਟ ਇੱਥੇ ਨਾ ਲੋਕੀ ਫਿਰ ਵੀ ਨਾ ਥੋੜ੍ਹੇ ਜਿਹੇ ਨਾ ਉਹ 'ਚ ਚੱਲਦੇ ਆ, ਕੀ ਕਹਿੰਦੇ ਹੁੰਦੇ ਆ, ਇਹ ਰੂਲ ਨਾਲ ਚੱਲਦੇ ਆ। ਇਹ ਨਹੀਂ ਹੈ ਕਿ ਮੈਂ ਪਹਿਲਾਂ ਜਾਵਾਂ, ਮੈਂ ਪਹਿਲਾਂ ਜਾਵਾਂ, ਇਹ ਚੀਜ਼ ਨਹੀਂ ਹੈਗੀ। ਬੰਦੇ ਨਾ ਆਪਣੀ ਵਾਰੀ ਦੀ ਵੇਟ ਕਰਦੇ ਆ।
ਸੋ ਪਹੁੰਚ ਗਏ, ਹੁਣ ਦੇਖਦੇ ਇੱਥੇ ਕਿੰਨੇ ਇਕੱਠ ਹੋਏ ਆ।
Four forty two.
Four forty two, almost ਪੰਜ ਪੱਚੀ ਲੱਗੇ ਆ, ਨਾਟ ਬੈਡ। ਸੋ ਚੱਲਦੇ ਆ ਬਾਹਰਲੀ ਸਾਈਡ, ਹੁਣ ਨਿਕਲਦੇ ਆ ਸਟੇਸ਼ਨ ਤੋਂ ਬਾਹਰ।
Your boards before proceeding to the platform.
ਕੀ ਖਾਣਾ?
When boarding a shore train, head to the east end of the platform, toward Bay Street. Check updated
Approval. So order place ਹੋ ਚੁੱਕਿਆ। ਸੋ ਇੱਕ ਆਹ ਲੈ ਲਿਆ ਸ਼ੇਕ, ਸੋ ਪੀਂਦੇ ਆ ਬਹਿ ਕੇ ਤਾਂ ਤੇ ਨਾਲ ਖਾਂਦੇ ਆ। ਇੱਕ ਲਿਆ ਸ਼ੇਕ, ਇੱਕ ਲਿਆ ਆਹ, ਵੈਸੇ ਸਵਾਦ ਆ, ਗੁੱਡ ਆ, ਵਧੀਆ taste ਆ, nice.
Go buses replace GO trains on the Stouffville line this weekend due to construction. Proceed to Union Station Bus Terminal on the east side of Bay Street for Go bus service.
ਆ ਵਿੱਚ ਇਹ ਸਟਫਿੰਗ ਜ਼ਿਆਦਾ ਵਧੀਆ ਨਾ, stuffing ਵਧੀਆ ਇਹਦੇ ਵਿੱਚ। ਆਪਾਂ ਯੂਨੀਅਨ ਪਹੁੰਚ ਚੁੱਕੇ ਹਾਂ, ਹੁਣ ਇੱਥੋਂ ਦੇਖਦੇ ਹਾਂ, ਮੇਬੀ ਪੈਦਲ ਤੁਰ ਕੇ ਜਾਣਾ ਪੈਣਾ ਆ, ਕੋਈ ਹੈ ਨਹੀਂ ਕਨਵੈਂਸ, ਜਾਂ ਦੇਖਦੇ ਕੈਬ ਕਰਦੇ ਹਾਂ। ਤੇ ਇੱਥੋਂ ਆਲਮੋਸਟ ਉਹੀ ਕਹ ਲਓ ਕਿ ਪੰਦਰਾਂ ਕੁ ਮਿੰਟ ਲੱਗਣੇ, ਵੀਹ ਕੁ ਮਿੰਟ ਜਾਣ 'ਚ। ਹੁਣ ਸਟੇਸ਼ਨ ਤੋਂ ਬਾਹਰ ਨਿਕਲਦੇ ਹਾਂ ਤੇ ਇੱਧਰ ਹੈਗੀ ਆ ਅਪਸਟੇਅਰ ਵੱਲ ਜਾਣਾ ਅਸੀਂ, ਫਿਰ ਦੇਖਦੇ ਹਾਂ ਜਾਂ ਟੈਕਸੀ ਲੈਂਦੇ ਹਾਂ ਜਾਂ ਦੇਖਦੇ ਹਾਂ ਪੈਦਲ ਜਾਂਦੇ ਹਾਂ। ਦੇਖਦੇ ਹਾਂ ਬਾਹਰ ਜਾ ਕੇ ਕਿੱਦਾਂ ਦਾ ਮਿਲਦਾ ਆ, ਤਾਂ ਦੇਖਦੇ ਹਾਂ, ਚਲੋ ਚੱਲਦੇ ਹਾਂ ਬਾਹਰ ਨੂੰ। ਆਪਾਂ ਜਾਣਾ ਇੱਧਰਲੀ ਸਾਈਡ ਜਾਣਾ ਆ, ਨਹੀਂ ਸੌਰੀ, ਇੱਧਰਲੀ ਸਾਈਡ ਜਾਣਾ ਆ, ਚੱਲਦੇ ਹਾਂ। ਪਹੁੰਚ ਚੁੱਕੇ ਆ Toronto downtown. ਸੋ ਦੇਖ ਸਕਦੇ ਹੋ ਬੜਾ ਸੋਹਣਾ ਏਰੀਆ ਆ। ਸੋ ਪਿੱਛੇ ਹੈਗਾ cn tower, ਤੁਸੀਂ ਦੇਖ ਸਕਦੇ ਹੋ। ਤਾਂ ਅਸੀਂ ਜਾ ਰਹੇ ਹਾਂ, ਪੈਦਲ ਜਾਣਾ ਪੈਣਾ। ਸੋ ਇਹ ਆਪਾਂ ਲੈ ਲਿਆ, ਬਟ ਇਹਦੇ ਵਿੱਚ ਆਈਸ ਬਹੁਤ ਜ਼ਿਆਦਾ ਆ, ਬਟ ਉਹਦਾ ਟੇਸਟੀ ਆ, ਬਟ ਆਈਸ ਜ਼ਿਆਦਾ ਪਾਤੀ ਉਹਨੇ। ਸੋ ਚੱਲਦੇ ਆ ਇੱਧਰ ਹੀ, ਇੱਧਰੋਂ ਜਾਣਾ ਆਪਾਂ, ਸਿੱਧਾ ਤੋਂ ਜਾਣਾ, ਸਿੱਧਾ ਹੀ ਰਸਤਾ ਆ। ਇੱਥੇ ਥੋੜ੍ਹੀ ਹਵਾ ਠੰਡੀ ਚੱਲ ਰਹੀ ਆ। ਲਿਆ ਸੀ, ਹਜੇ ਤੱਕ ਖਤਮ ਹੀ ਨਹੀਂ ਹੋਇਆ। ਇਹਦੇ ਵਿੱਚ ਆਈਸ ਬੜੀ ਆ ਜ਼ਿਆਦਾ, ਉੱਦਾਂ ਟੇਸਟੀ ਆ ਬਟ ਆਈਸ ਬਹੁਤ ਜ਼ਿਆਦਾ ਆ। ਹਿਸਾਬ ਨਾਲ ਲੱਗ ਰਿਹਾ ਕਾਫੀ ਰਸ਼ ਹੋਣ ਵਾਲਾ ਆ ਫੈਰੀ ਤੇ, ਬਾਕੀ ਜਾ ਕੇ ਦੇਖਦੇ ਆ ਕਿੰਨਾ ਕੁ ਰਸ਼ ਹੁੰਦਾ ਆ।
ਆਪਾਂ ਇੱਧਰ ਲੈਣਾ, ਫੈਰੀ ਤੇ ਲੈਣੀ ਆ, ਤਾਂ ਆਪਾਂ ਨੂੰ ਇੱਧਰ ਜਾਣਾ ਪੈਣਾ। ਤਾਂ ਤੁਸੀਂ ਸਾਈਕਲ ਵੀ ਲੈ ਸਕਦੇ ਹੋ ਜੇ ਤੁਸੀਂ ਚਲੋ ਇਹ Toronto ਸ਼ਹਿਰ ਘੁੰਮਣਾ ਨਾ, ਤਾਂ ਤੁਸੀਂ ਸਾਈਕਲ ਲੈ ਕੇ ਜਾ ਸਕਦੇ ਹੋ। ਸੋ ਆਪਾਂ ਜਾਣਾ ਇੱਧਰ ਨੂੰ, ਇੱਧਰ ਜਾਣਾ ਔਰ ਇੱਧਰ।
ਇੱਧਰ ਇੱਥੇ ਚੱਲਦੇ ਆ ਯਾਰ।
ਚਲੋ ਇੱਧਰ ਚੱਲਦੇ ਆ। ਆਹ ਦੋ ਰਹਿ ਗਏ ਆ, ਇਹ ਦੇਖਦੇ ਜੇ ਟਾਈਮ ਹੋਇਆ ਤਾਂ ਅਸੀਂ ਫੇਰ ਜਾਵਾਂਗੇ, ਅਦਰਵਾਈਜ਼ ਆਪਾਂ ਇੱਧਰ ਜਾ ਰਹੇ ਆ ਹੈਨਲੈਂਡ ਪੁਆਇੰਟ ਤੇ। ਇੱਕ ਹੈਗਾ ਸੈਂਟਰ ਆਈਸਲੈਂਡ, ਇੱਕ ਆ ਵਾਰਡ ਆਈਸਲੈਂਡ। ਚਲੋ ਇੱਥੋਂ ਟਿਕਟ ਲੈਣੀ ਪੈਣੀ ਆ ਕਾਊਂਟਰ ਏਟ ਤੋਂ, ਬਾਕੀ ਕਾਊਂਟਰ ਕਲੋਜ਼ ਆ। ਤਿੰਨ, ਪੰਜ, ਛੇ ਸਾਰੇ ਕਲੋਜ਼ ਆ, ਬਸ ਇੱਕ ਹੀ ਓਪਨ ਆ। ਇੱਥੋਂ ਲੈਣੀ ਪੈਣੀ ਆ ਟਿਕਟ ਸਾਨੂੰ। ਚਲੋ ਲੈਂਦੇ ਹਾਂ, ਫਿਰ ਦੱਸਦੇ ਕਿੰਨੇ ਦੀ ਆਈ ਆ, ਕਿੱਦਾਂ ਕੀ ਹਿਸਾਬ ਆ। ਦੇਖ ਸਕਦੇ ਹੋ ਆਹ ਟਿਕਟ ਪ੍ਰਾਈਸ ਆ, ਤਾਂ ਸਾਡੇ ਲੱਗਣੇ ਨੌ ਗਿਆਰਾਂ ਡਾਲਰ।
ਮੈਨੂੰ ਲੱਗਾ ਸੀ ਪੱਚੀ, ਮੈਨੂੰ ਲੱਗਾ ਅੱਛਾ ਇਨ ਟੋਟਲ ਹੋਣੇ ਸਾਰਿਆਂ ਦੇ।
ਤੇ ਟਾਈਮਿੰਗ ਹੈਗੀ ਜਿਹੜੇ ਅਸੀਂ ਆਈਸਲੈਂਡ ਜਾਣਾ ਇੱਕ ਤੀਹ ਪੀ ਐਮ ਟੂ, ਸਾਨੂੰ ਉਸ ਕੰਟਰੋਲ ਨੇ ਲਾ ਦੇਣਾ ਇੱਕ ਪੰਜਾਹ ਤੇ, ਵੀਹ ਮਿੰਟ ਲੈਣੇ ਉਹਨਾਂ ਜਾਣ ਚ। ਹਾਂ, ਆ ਇੱਕ ਵਾਰਡ ਆਈਲੈਂਡ ਓਨਲੀ ਤਾਂ ਹੈਨਲੈਂਡ ਪੁਆਇੰਟ ਓਨਲੀ। ਆਪਾਂ ਅਸੀਂ ਇਸ ਸਾਈਡ ਜਾਣਾ, ਇੱਥੋਂ ਲੈਣੀ ਆ ਫੈਰੀ। ਆਲਮੋਸਟ ਇੱਕ ਤੀਹ ਦਾ ਟਾਈਮ ਆ, ਸੋ ਹਜੇ ਲੱਗੀ ਨਹੀਂ ਆ, ਵਾਪਸ ਆਊਗੀ ਨਾ ਜਿੱਦਾਂ ਉਹ ਆ, ਉਹ ਮੇਰੇ ਹਿਸਾਬ ਨਾਲ ਵਾਪਸ ਆ ਕੇ ਇੱਥੇ ਲੱਗੂਗੀ। ਦੇਖਦੇ ਹਾਂ, ਵੇਟ ਕਰਦੇ ਹਾਂ ਕਦ ਤੱਕ ਆਉਂਦੀ ਆ। ਬਸ ਹੁਣ ਅਸੀਂ ਵੇਟ ਕਰਦੇ ਪਏ ਆ ਆਪਣੀ ਵਾਰੀ ਆਉਣ ਦੀ, ਇੱਥੇ ਲੱਗਣੀ ਆ। ਸੋ ਦੇਖਦੇ ਆ, ਅਸੀਂ ਮੋਹਰੇ ਖੜੇ ਆ। ਦੇਖੋ ਉਹ ਸਾਹਮਣੇ ਆ ਰਹੀ ਆ ਫੈਰੀ। I think ਸਾਡੀ ਇਹ ਇੱਥੇ ਆ ਕੇ ਲੱਗੂਗੀ, ਇਹ ਇਹਦੇ ਵਿੱਚ ਅਸੀਂ ਜਾਵਾਂਗੇ। ਆ ਰਹੀ ਇੱਧਰ ਨੂੰ, ਬਟ ਆਹ ਬਹੁਤ ਸਲੋ ਰਹੀ ਆ। ਇਹ ਜਾ ਰਹੇ ਆ ਵਾਰਡ ਆਈਲੈਂਡ ਵਾਲੇ, ਸੋ ਇਹਨਾਂ ਨੇ ਇੱਧਰ ਜਾਣਾ ਆ, ਅਸੀਂ ਜਾਣਾ ਆ ਇੱਧਰ,
ਹੈਨਲੈਂਡ।
ਅਸੀਂ ਜਾਣਾ ਆ ਹੈਨਲੈਂਡ ਤੇ, ਹੈਨਲੈਂਡ ਪੁਆਇੰਟ ਤੇ। ਸਾਡਾ ਇੱਧਰ ਆ, ਵਾਰਡ ਵਾਲੀ ਸ਼ਿਪ ਉੱਧਰ ਲੱਗੀ ਹੋਆ। ਡੋਰ ਓਪਨ ਹੋਣ ਲੱਗਿਆ ਆ, ਸੋ ਚੱਲਦੇ ਆ। This gate will be open.